ਮੁੰਡਾ ਕਹਿੰਦਾ ਬਾਈ ਮੈਂ ਚਲਾਉਣਾ, ਕਹਿੰਦਾ ਤਵੀਆਂ ਨਾਲ ਵਾਹੁਣੇ ਖੇਤ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਬਾਈ ਆਏ ਹੋਏ ਆ ਖੇਤਾਂ ਦੇ ਵਿੱਚ, ਤੇ ਖੇਤ ਆਏ ਹੋਏ ਵਾਹੁਣ ਬਾਈ। ਆ ਜ਼ਮੀਨ ਆ ਉਰੇ, ਆਪਾਂ ਨੇ ਬੂਟੇ ਲਾਉਣੇ ਆ। ਤੇ ਪਹਿਲੀ ਵਾਰ ਇਹ ਵੈਸੇ ਇੱਧਰ ਆ ਏਰੀਏ 'ਚ ਪਹਿਲੀ ਵਾਰ ਆਏ ਆ ਚੌਂਤੇ ਵੱਲ, ਇੱਧਰ ਨਦੀ ਦੇ ਬੰਨ ਦੇ ਨਾਲ ਲਈ ਹੈ ਜ਼ਮੀਨ ਇਹ, ਤੇ ਉੱਥੇ ਲਾਉਣੇ ਬੂਟੇ। ਪਹਿਲਾਂ ਵੀ ਇਹ 'ਚ ਬੂਟੇ ਪੱਟ ਹੋਏ ਹੋਏ ਆ, ਦੇਖੋ ਬਾਈ ਤੁਹਾਨੂੰ ਦਿਖਾਉਂਗੇ ਬਾਅਦ 'ਚ। ਤੇ ਬਾਈ ਅਮਨਦੀਪ ਪਹੁੰਚਿਆ। ਇੱਕ ਆਪਣੇ ਕੋਲ ਟਰੈਕਟਰ ਵੀ ਆ ਫਾਰਮ ਸੱਠ, ਇਹ ਬਾਈ ਵਿਕਾਊ ਆ ਟਰੈਕਟਰ, ਇਹ ਵੀ ਤੁਹਾਨੂੰ ਦਿਖਾਉਣਾ ਹੈ, ਨਾਲੇ ਟੈਸਟਿੰਗ ਕਰਾ ਦੇਣੀ ਜਿਹੜੀ, ਨਾਲੇ ਤੁਹਾਨੂੰ ਆਪਾਂ ਦਿਖਾਉਣੇ ਆ, ਨਾਲੇ ਸਾਰਾ ਕੁਝ ਦੱਸਦੇ ਆ ਟਰੈਕਟਰ ਬਾਰੇ। ਆਜੋ ਬਾਈ ਵੀਡੀਓ 'ਚ ਬਣੇ ਰਹੋ ਜੀ। ਤੇ ਲੋ ਬਾਈ ਮੌਸਮ ਦੇਖੋ, ਪੂਰੀ ਬੱਦਲਬਾਈ ਹੋਈ ਹੋਈ ਹੈ। ਪਹਿਲਾਂ ਤਾਂ ਸਵੇਰੇ ਆਉਣ ਲੱਗਿਆ ਤਾਂ ਸਵੇਰੇ ਮੀਂਹ ਪੈ ਰਿਹਾ ਤਾਂ, ਫੇਰ ਥੋੜ੍ਹਾ ਜਿਹਾ ਮੀਂਹ ਰੁਕ ਗਿਆ, ਧੁੱਪ ਨਿਕਲੀ, ਹੁਣ ਫੇਰ ਬੱਦਲਬਾਈ ਦੁਬਾਰਾ ਹੋ ਗਈ। ਬਾਈ ਅਮਨਦੀਪ ਪਹੁੰਚਿਆ ਹੋਇਆ ਜੀ। ਕੀ ਹਾਲ ਆ ਅਮਨਦੀਪ ਵੀਰੇ?
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ?
ਵਧੀਆ ਜੀ ਵਧੀਆ, ਠੀਕ ਠਾਕ, ਹੋਰ ਵਧੀਆ।
ਕਿਆ ਹਾਲ ਹੈ? ਵਧੀਆ ਬਾਈ।
ਹੂੰ ਮੌਸਮ ਦੇਖ ਲੈ ਅੱਜ।
ਮੀਂਹ ਮੈਨੂੰ ਲੱਗਦਾ ਮੀਂਹ ਪਊਗਾ ਲੱਗਦਾ ਹੈ।
ਨਹੀਂ ਦੱਸਿਆ ਵਾ ਅੱਜ ਤਾਂ।
ਅੱਛਾ,
ਪਹਿਲਾਂ ਦੇਖ ਲੈ, ਪਹਿਲਾਂ ਸਵੇਰੇ ਵੀ ਪੈ ਲਿਆ ਹਨਾ, ਮੁੜ ਕੇ ਦਿਨ ਚ ਧੁੱਪ ਵੀ ਨਿਕਲ ਲਈ।
ਹਾਂ ਸਵੇਰੇ ਪੈ ਲਿਆ ਬਾਈ। ਹੂੰ ਹੂੰ ਉਹੀ ਗੱਲ ਹੈ।
ਹਾਂ, ਹੁਣ ਫੇਰ ਦੇਖ ਲੈ ਬੱਦਲ ਕਿੱਦਾਂ ਗਿਆ।
ਠੀਕ ਆ। ਹੋਰ ਬਈ ਖੇਤ ਤੂੰ ਵਾਹੂੰਗਾ ਹੁਣ?
ਮੈਂ ਬਾਅਦ ਨਾ ਮੈਂ ਦੇਖ ਲੈਂਦਾ ਮਾੜਾ ਜਿਹਾ ਹੱਥ ਖੋਲ ਕੇ।
ਹਾਂ ਨਾ ਨਾ ਖੋਲ ਹੱਥ ਬਾਈ, ਹੱਥ ਤਾਂ ਖੋਲਣਾ ਚਾਹੀਦਾ। ਇਹ ਬਾਈ ਅਮਨਦੀਪ ਦੋ ਕਿੱਲੇ ਹੋ ਰਹੇ ਇਹ, ਇਹਦੇ ਚ ਹੈ ਥੋੜੀ ਜ਼ਮੀਨ ਰੇਤਲੀ ਆ, ਤਾਂ ਦੇਖਿਓ ਆ ਰੇਤਲੀ ਜ਼ਮੀਨ ਹੈ ਨਾ।
ਅੱਛਾ, ਰੇਤਲੀ ਆ ਇਹ, ਬੰਨ ਦੇ ਨਾਲ ਆ। ਆਹ ਬੰਨ ਇੱਧਰ ਆ ਗਿਆ ਬੰਨ, ਨਦੀ ਦਾ ਬੰਨ।
ਆ ਬਾਈ ਬੰਨ ਆ ਗਿਆ ਇੱਧਰ, ਆ ਸਾਹਮਣੇ ਨਦੀ ਆ ਗਈ ਇਹਦੇ ਪਰਲੇ ਪਾਸੇ, ਤੇ ਉਹਦੇ ਕਰਕੇ ਸੋਨੀ ਬਾਈ ਉਹ ਬਾਹਰੇ ਕੱਢਦੇ ਆਹ ਆਪਾਂ ਨੇ ਇੰਨਾ ਕੁ ਵਾਹੁਣਾ, ਉਹ ਉੱਥੇ ਬਾਹਰਲੀ ਸਾਈਡ ਕੱਢਦੇ, ਰਸਤੇ ਮਾ ਲਾ ਦੇ।
ਜਵੀ ਵੱਢਣ ਆਇਆ ਬਾਈ, ਜਵੀ ਲੈਣਾ ਆਇਆ ਬਾਈ।
ਤੇ ਬਾਈ ਬੱਦਲ ਆਉਂਦੀ ਵੀ ਲੱਗ ਗਿਆ ਵੀਰੇ ਕੋਰਨ, ਤਿਆਰੀ ਉਹ ਹੈ ਹਨਾ।
ਹਾਂ ਹਾਂ, ਤਿਆਰੀ ਆ, ਕਣੀਆਂ ਲੱਗ ਗਈਆਂ ਪੈਣ।
ਠੀਕ ਆ। ਤੇ ਬਾਈ ਆ ਟਰੈਕਟਰ ਵੀ, ਆ ਟਰੈਕਟਰ ਬੰਦੀ ਵੀਰੇ ਵੀਰੇ ਫੋਰ ਸੇਲ ਹੈ।
ਛੇ ਵਜੇ ਦਾ ਟਾਈਮ ਦਿੱਤਾ ਵਾ। ਅੱਛਾ,
ਇਹਦਾ ਢੱਕਣ ਯਾਰ ਅੱਜ ਮੈਂ ਜਦ ਕੱਲ ਬਾਉਂਦਾ ਦਾ ਪਤਾ ਨਹੀਂ ਉਹ ਢਿੱਲਾ ਹੋ ਗਿਆ ਨਾ ਯਾਰ, ਗਿਰ ਗਿਆ।
ਹਾਂ, ਉੱਪਰਲੀ ਚੀਜ਼ ਨਿਕਲ ਗਈ ਪਲਾਸਟਿਕ ਦੀ। ਹੂੰ,
ਹਾਂ ਉਹ ਗਿਰ ਗਿਆ ਤਾਂ ਲੋਕ ਵੀ ਨਿਕਲ ਗਿਆ ਵਿੱਚ, ਹੁਣ ਕੱਲ੍ਹ ਨੂੰ ਲੈ ਕੇ ਆਉਂਗਾ ਰੋਪੜ ਤੇ।
ਮਿਲ ਜਾਂਦਾ ਹੁਣ ਤਾਂ।
ਹਾਂ ਟਰੈਕਟਰ ਵੀਰੇ ਵਧੀਆ ਐਨ ਓਕੇ ਰਿਪੋਰਟ, ਕੰਡੀਸ਼ਨ ਦੇਖ ਲਓ। ਮਾਡਲ ਦੋ ਹਜ਼ਾਰ ਚਾਰ ਹੈ, ਰੰਗ ਰੁੰਗ ਪੂਰਾ ਵਧੀਆ ਇਸੇ ਉਸੇ ਦਾ। ਪਿਛਲੇ ਟਾਇਰ ਥੋੜ੍ਹੇ ਜਿਹੇ ਘੱਟ ਹੈ ਬਾਈ, ਮੁਰਲੇ ਟਾਇਰ ਵਧੀਆ ਏ, ਪੰਜਾਹ ਸੱਠ ਪੈਸੇ ਟਾਇਰ ਹੋਣਗੇ ਜੀ। ਰੋਪੜ ਦਾ ਹੀ ਨੰਬਰ ਹੈ ਟਰੈਕਟਰ ਦਾ। ਇਹ ਸ਼ਾਇਦ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਹੋਇਆ ਬਾਈ ਇੱਕ ਦੋ ਵਾਰ। ਤੇ ਜਵੀ ਖੜੀ ਦੀ ਬਾਈ, ਜਵੀ ਹਾਂ ਬਾਈ ਦੁਬਾਰਾ ਫੁੱਟੀ ਵੀ ਆ ਇਹ।
ਇਹ ਦੂਈ ਵਾਰ ਤੇ ਨਾ
ਤੇ ਬੂਟੇ ਦੇਖੋ ਬਾਈ, ਇਹ ਚੋਂ ਬੂਟੇ ਆ ਦੇਖੋ, ਜਿਹੜਾ ਤੁਹਾਨੂੰ ਦਿਖਦੀਆਂ ਆ ਖੱਡੇ ਬੂਟੇ ਹੀ ਪੱਟ ਹੋਏ ਹੋਏ ਨੇ ਇਹ ਚੋਂ ਹੈਂ।
ਹੁਣੇ ਪਟਾਏ ਵੇ ਆ, ਹੁਣੇ ਪਟਾਏ ਵੇ ਲੱਗਦੇ ਟਾਈਮ ਪਹਿਲਾਂ ਹੀ
ਹਾਂ ਹਾਂ। ਤੇ ਲੈ ਅਮਨਦੀਪ ਵੀਰੇ ਕਰ ਟਰੈਕਟਰ ਸਟਾਰਟ, ਆਪਾਂ ਦਿਖਾ ਦਈਏ ਟਰੈਕਟਰ ਪਰਫਾਰਮੈਂਸ। ਚਾਰ ਮਾਡਲ ਹੈ ਬਾਈ, ਰਿਵਰਸ ਪੀਟੀਓ, ਡਬਲ ਕਲੱਚ।
ਕਣੀਆਂ ਲੱਗ ਗਈਆਂ ਪੈਣ।
ਠੀਕ ਹੈ, ਕੋਈ ਨਾ ਤੂੰ ਚੱਲ ਇੱਕ ਨਹੀਂ ਪੈਣਾ। ਲੋ ਜੀ ਬਾਈ ਸਟਾਰਟਿੰਗ ਦੇਖੋ ਟਰੈਕਟਰ ਦੀ। ਦੂਆ ਹੀ ਪਾ ਲਈ ਅਮਨਦੀਪ, ਦੂਆ ਸੱਤ ਸੱਤ ਦੀਆਂ ਹੀ ਹੈਰੋਂ ਆ ਬਾਈ। ਇਹਦੇ ਬਾਅਦ ਚ ਫਿਰ ਮਾਰਾਂਗੇ ਫਾਲੇ ਇਹਦੇ ਤੇ, ਫਾਲੇ ਮਾਰ ਕੇ ਜੜਾਂ ਜੁੜਾਂ ਕੱਢ ਕੇ ਫੇਰ ਉਹ ਕਰਾਂਗੇ ਆਪਾਂ। ਲੋ ਜੀ ਬਾਈ।
ਮਿਹਨਤ ਕਰਨੀ ਪੈਣੀ ਬਾਈ ਉਰੇ, ਫੇਰ ਖੇਤ ਸੈੱਟ ਹੋਣੇ ਆ ਇਹ, ਨਹੀਂ ਨਹੀਂ ਸੈੱਟ ਹੋਣੇ ਨਹੀਂ ਫਿਰ ਤਾਂ। ਇੱਕ ਦੋ ਜਣੇ ਨੇ ਮੈਨੂੰ ਸਲਾਹ ਦਿੱਤੀ, ਕਹਿੰਦਾ ਬਈ ਪਲਾਉ ਮਾਰ ਦੇ ਇਹਦੇ ਪਰ। ਜੇ ਪਲਾਉ ਮਾਰੇ ਬਾਈ, ਪਲਾਉ ਦੇਖਦਾ ਆ। ਵੈਸੇ ਬੂਟੇ ਛੋਟੇ ਹੀ ਤੇ, ਜੇ ਆਪਣਾ ਐਂ ਲੋਡ ਆ ਜਾਵੇ ਤਾਂ ਜ਼ਿਆਦਾ ਵਧੀਆ। ਬਾਈ ਬਾਈ ਨੇ ਕਰਿਆ ਗੇਅਰ ਚੇਂਜ, ਕਿਉਂਕਿ ਬਾਈ ਤਵੀਆਂ ਵੀ ਫੁੱਲ ਖੋਲੀਆਂ ਹੋਈਆਂ, ਕੁਛ ਰੇਤਾ ਉਹਦੇ ਕਰਕੇ ਤਵੀਆਂ ਲੱਗਦੀਆਂ ਵੱਧ ਨੇ, ਉਹਦੇ ਵਿੱਚ ਹੈ ਖੱਡੇ ਨੇ, ਠੀਕ ਨਹੀਂ ਜੀ। ਤੇ ਰੱਬ ਲੱਗਦਾ ਬਾਈ ਕਰੂਗਾ ਕਿਰਪਾ, ਕਣੀਆਂ ਲੱਗ ਗਈਆਂ ਉਤਰਨ। ਤੇ ਨਾਲ ਦੇ ਖੇਤਾਂ 'ਚ ਬਾਈ ਲਗਭਗ ਬੂਟੇ ਹੀ ਲੱਗੇ ਹੋਏ ਨਾ ਦੇਖੋ। ਉਰੇ ਆ ਜ਼ਮੀਨ 'ਚ ਜਿਹੜੀ ਆਹ ਜ਼ਮੀਨ ਰੇਸਲੀ 'ਚ ਬੂਟਾ ਬਹੁਤ ਚੱਲਦਾ ਹੈ ਪਾਪੂਲਰ। ਉਹ ਸਾਹਮਣੇ ਮੋਟਰ ਆ ਬਾਈ ਇਹ, ਉਹ ਸਾਹਮਣੇ ਮੋਟਰ ਹੈ ਇਹਦੀ, ਉਹ ਮੋਟਰ ਦੀ ਵੀ ਹੱਥ ਫੇਰੀ ਹੋਣੀ ਆ ਬਾਈ। ਮੋਟਰ 'ਚ ਬਹੁਤ ਬੜਾ ਬੜਾ ਕੱਖ ਹੋਇਆ ਵਾ। ਬਾਕੀ ਬਾਈ ਟਰੈਕਟਰ ਬਾਰੇ ਤੁਹਾਨੂੰ ਆਪਾਂ ਦਿੰਦੇ ਆ ਜਾਣਕਾਰੀ, ਜੇ ਕੋਈ ਵੀ ਹੋਇਆ ਕਿਸੇ ਨੇ ਘੱਟ ਪੈਸਿਆਂ ਵਿੱਚ ਸੱਠ ਲੈਣਾ ਹੈ ਵਧੀਆ ਟਰੈਕਟਰ, ਤਾਂ ਟਰੈਕਟਰ ਬਹੁਤ ਕੰਮ ਦਾ ਏ। ਲੋਕਲ ਨੰਬਰ ਹੈ, ਠੀਕ ਹੈ ਜੀ। ਤੇ ਟਰੈਕਟਰ ਇਹ ਆਪਣੇ ਕੋਲ ਘਰੇ ਰਹੂਗਾ ਇਹਨੇ ਹਫਤਾ ਦਸ ਦਿਨ, ਕਿਉਂਕਿ ਹੁਣ ਗੰਨਾ ਗੁੰਨਾ ਲਾ ਕੇ ਸਾਰਾ ਕੰਮਕਾਰ ਕਰਕੇ ਇਹਨੂੰ ਫੇਰ ਛੱਡ ਕੇ ਆਉਂਗੇ ਬਾਈ। ਟਰੈਕਟਰ ਬਾਈ ਆਪ ਵੀ ਪਹਿਲਾਂ ਚਲਾਏ ਹੋਏ ਆ ਆਪਣੇ, ਬਸ ਸਮਝ ਲਓ ਪਿੰਡ ਦਾ ਹੀ ਟਰੈਕਟਰ ਹੈ ਇਹ, ਠੀਕ ਹੈ ਜੀ। ਲਓ ਜੀ ਦੇਖੋ ਜੀ, ਮੁੰਡਾ ਕਹਿੰਦਾ ਬਾਈ ਮੈਂ ਚਲਾਉਣਾ, ਕਹਿੰਦਾ ਤਵੀਆਂ ਨਾਲ ਬਾਉਣੇ ਖੇਤ। ਬਾਕੀ ਜਵੀ ਤਾਂ ਖੜੀ ਆ ਜੇ ਬਾਈ, ਇਹਨਾਂ ਦੀ ਪਹਿਲਾਂ ਤਾਂ ਜਿਹਦੇ ਕੋਲ ਖੇਤ ਇਹ ਉਹਨੂੰ ਕਿਹਾ ਤਾਂ ਬਾਈ ਜਵੀ ਵੱਢ ਲੈ, ਬਾਈ ਕਹਿੰਦਾ ਯਾਰ ਟਾਈਮ ਹੀ ਨੀ ਲੱਗਿਆ, ਆਪਣੇ ਬੂਟੇ ਹੋਈ ਜਾਂਦੇ ਲੇਟ, ਫਿਰ ਤਾਂ ਕਰਕੇ ਬਾਈ ਹੁਣ ਜਿਹੜੀ ਹੈਗੀ ਆ ਛੋਟੀ ਮੋਟੀ ਵਿੱਚੇ ਵਾਹ ਦੇਣੀ ਆ। ਲੋ ਜੀ ਬਾਈ। ਬਾਕੀ ਬਾਈ ਗੰਨੇ ਦੇ ਬੀਜ ਵਿੱਚ ਥੋੜਾ ਜਿਹਾ ਕਨਫਿਊਜ਼ ਹੋਏ ਮੈਂ, ਦੋ ਕਿੱਲੇ ਆ ਵੀ ਬੀਜ ਕਿਹੜਾ ਲਾਈਏ ਬੂਟਿਆਂ 'ਚ। ਬੀਜ ਆਪਣੇ ਕੋਲ ਦੋ ਤਿੰਨ ਸਾਰੇ ਹੀ ਖੜੇ ਆ, ਅਠਾਸੀ ਵੀ ਖੜਾ ਆਪਣੇ ਕੋਲ, ਦੋ ਸੌ ਅਠੱਤੀ ਵੀ ਖੜਾ ਏ, ਪਚਾਨਵੇਂ ਬੀਜ ਵੀ ਮਿਲਦਾ ਆਪਾਂ ਨੂੰ ਬੰਦਿਆਂ ਤੋਂ। ਤੇ ਹੁਣ ਦੇਖਦੇ ਆ ਵੀ ਕਿਹੜਾ ਲਾਈਏ। ਵੈਸੇ ਤਾਂ ਬੂਟਿਆਂ ਵਿੱਚ ਜਿਹੜਾ ਜੇ ਆਪਾਂ ਨੇ ਦੋ ਤਿੰਨ ਸਾਲ ਦੂਏ ਸਾਲ ਵੀ ਅਠੱਤੀ ਜਿਹੜਾ ਨਾ ਅਠਾਸੀ ਆ, ਇਹ ਬਹੁਤ ਵਧੀਆ ਹੋਇਆ ਆਉਂਦਾ ਬਾਈ। ਬਾਕੀ ਦੇਖਦੇ ਆ ਜਿਹੜਾ ਲੋਟ ਆ ਗਿਆ। ਤੇ ਬਾਈ ਸਾਡਾ ਇੱਕ ਹੋਰ ਯਾਰ ਮਿੱਤਰ ਪਹੁੰਚ ਗਿਆ, ਸਾਡਾ ਪਾਰਟਨਰ ਕਾਲਾ ਵੀਰ ਭੋਜੇ ਮਾਜਰੇ ਤੋਂ। ਕਾਲੇ ਵੀਰੇ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਆ?
ਠੀਕ ਠਾਕ ਵੀਰੇ? ਵਧੀਆ ਵੀਰੇ, ਚੜ੍ਹਦੀ ਕਲਾ।
ਆ ਆਏ ਭਾਈ ਫਿਰਦਾ ਕੋਈ ਟਾਈਮ ਲੱਗਿਆ ਹੋਇਆ।
ਕਾਲੇ ਠੰਡ ਕਰਾਈ ਹੋਈ ਹੈ ਵੀਰੇ ਤਾਂ ਯਾਰ,
ਠੰਡ ਯਾਰ, ਮੀਂਹ ਦੱਸਿਆ ਦੋ ਤਿੰਨ ਦਿਨ।
ਮੀਂਹ ਦੱਸਿਆ ਵਾ। ਠੀਕ ਆ।
ਹਾਂ,
ਹੁਣ ਤਾਂ ਨਹੀਂ ਪੈਂਦਾ, ਹੁਣ ਤਾਂ ਨਹੀਂ ਪੈਂਦਾ।
ਕੋਈ ਪਤਾ ਨਹੀਂ ਹੈਗਾ, ਗੜਗੜ ਤਾਂ ਦੇਖ ਕਿਵੇਂ ਕਰਦਾ।
ਲੈ
ਹਾਂ ਕਿ ਨਹੀਂ?
ਠੀਕ ਹੈ। ਕਾਲਿਆ ਜਿਵੇਂ ਉੱਥੇ ਦੁਕਾਨ ਨਹੀਂ ਖੋਲੀ ਬਾਈ ਮੌਸਮ ਕਰਕੇ, ਮੀਂਹ ਕਣੀ ਨੂੰ ਦੇਖਦੇ ਹੋਏ?
ਨਹੀਂ, ਦੁਕਾਨ ਤੇ ਛੁੱਟੀ ਤੀ। ਹਾਂ, ਕੁਛ ਮੌਸਮ ਕਰਕੇ।
ਇਹ ਤਾਂ ਇਹਦੀ ਅੱਛੀ
ਹਾਂ, ਉਹ ਤਾਂ ਤੈਨੂੰ ਪਤਾ ਮੀਂਹ
ਅੱਛਾ
ਵਰਤੀ ਹੈ, ਜਾਂ ਦਿਲ ਜਦ ਦਿਲ ਕਰਦਾ
ਦੇ ਵਿੱਚ ਕੰਮ ਹੁੰਦਾ ਨਹੀਂ ਉੱਥੇ।
ਹਾਂ, ਜੀ ਨਹੀਂ ਕਰਦਾ।
ਜਦ ਇਹਨਾਂ ਨੇ ਜਾਣਾ
ਕਾਲੇ ਵੀਰੇ ਆਪਣੇ ਕੰਮ ਦਾ ਸਭ ਤੋਂ ਬੜਾ ਆਹੀ ਫਾਇਦਾ।
ਉਹ ਤਾਂ ਹੈ, ਉਹ ਹੈ।
ਹੂੰ
ਇੱਕ ਹੁੰਦਾ ਕਿਸੇ ਜਿਹੜਾ ਆਪਾਂ ਅੰਡਰ ਕੰਮ ਕਰਦੇ ਉਹਦੇ ਮਾ ਤਾਂ ਆਪਾਂ ਨੂੰ ਜਾਣਾ ਹੀ ਪੈਣਾ, ਜੇ ਨਾ ਗਏ ਆਪਣੀ ਦਿਹਾੜੀ ਕੱਟ।
ਹਾਂ,
ਹੂੰ
ਹੁਣ ਆਪਣੀ ਜਿਹੜਾ ਆਪਣਾ ਕੰਮ ਉਹਦੇ 'ਚ ਵੀਰੇ ਨਹੀਂ ਵੀ ਜਾਣਾ, ਕੋਈ ਐਮਰਜੈਂਸੀ ਪੈ ਗਈ ਨਹੀਂ ਜਾਣਾ, ਨਾ ਜਾਓ।
ਸ਼ਟਰ ਬੰਦ ਕਰੋ ਤਾਂ ਛੁੱਟੀ ਹੈ, ਸ਼ਟਰ ਖੋਲੋ ਤਾਂ ਖੁੱਲਾ ਕਿ ਨਹੀਂ?
ਹਾਂ ਲੰਘ ਖੁੱਲ੍ਹਾ ਹੈ। ਹਾਂ ਹਾਂ। ਅਮਨਦੀਪ ਵੀਰੇ ਕਿੱਦਾਂ ਤੈਂ ਟਰੈਕਟਰ ਚਲਾਇਆ? ਠੀਕ ਹੈ, ਵਧੀਆ ਚਲਾਈ ਚਲੂਈ ਹੈ ਨਾ?
ਹਾਂ ਬਾਈ, ਟਾਇਰ ਥੋੜਾ ਰੇਤਾ ਥੋੜਾ ਟਾਇਰਾਂ ਕਰਕੇ, ਉਹ ਟਾਇਰ ਘਸੇ ਹੋਏ ਨਾ।
ਹਾਂ ਥੋੜਾ ਜਿਹਾ ਫਰਕ ਆ।
ਟਾਇਰ ਕਸੇ ਕਰਕੇ ਸਲਿੱਪ ਕਰਦਾ।
ਉਹ ਠੀਕ ਹੈ ਇੰਜਣ ਇੰਜਣ ਦਾ ਇੰਜਣ ਬਾਈ ਆਪਾਂ ਐਂ ਵੀ ਨਹੀਂ ਕਹਿ ਸਕਦੇ ਵੀ ਜਮਾਂ ਹੀ ਓਕੇ ਆ ਇੰਜਣ, ਜਾਣੀ ਕਿ ਤੁਹਾਨੂੰ ਪਤਾ ਵੀ ਦੋ ਹਜ਼ਾਰ ਚਾਰ ਮਾਡਲ ਆ, ਇੰਜਣ ਨਾਲ ਦਾ ਹੀ ਬਾਈ।
ਨਾ ਨਾ, ਉਹ ਤਾਂ ਠੀਕ
ਠੀਕ ਹੈ, ਹਾਂ ਫਿਰ ਵੀ ਠੀਕ ਹੈ, ਜਾਣੀ ਕਿ ਤੇਲ ਤੂਲ ਨਹੀਂ ਜਮਾਂ ਹੀ ਛੇੜਦਾ, ਬਲੋ ਬਹੁਤੀ ਥੋੜੀ ਬਹੁਤੀ ਹਲਕੀ ਹਲਕੀ ਜੀ ਦਿਖਾਉਂਦਾ ਏ ਟਰੈਕਟਰ।
ਨਹੀਂ, ਸਹੀ ਆ।
ਠੀਕ ਹੈ ਜੀ। ਬਾਕੀ ਉੱਦਾਂ ਮਤਲਬ ਕਿ ਕਿਸੇ ਪਾਸੇ ਤੇ ਲੀਕੇਜ ਨਹੀਂ। ਤਵੀਆਂ ਤੁਹਾਨੂੰ ਆਪਾਂ ਚੱਕ ਕੇ ਦਿਖਾਉਂਦੇ ਆ ਬਾਈ, ਪੰਜ ਕੁਆਂਟਲ ਤੋਂ ਉੱਪਰ ਤਵੀਆਂ, ਇਹ ਭਾਰੀਆਂ ਤਵੀਆਂ। ਅਮਨਦੀਪ ਕਰ ਵੀਰੇ ਸਟਾਰਟ ਦੀ ਲਿਫਟ ਚੱਕ ਕੇ ਨਾ ਟਰੈਕਟਰ ਬੰਦ ਕਰਕੇ ਦਿਖਾ ਦੇ। ਲਿਫਟ ਐਨ ਪੂਰੀ ਓਕੇ ਬਾਈ, ਡਿਸਟ੍ਰੀਬਿਊਟਰ ਦੀ ਕੋਈ ਬਾਲ ਸੀਲਾਂ ਸੂਲਾਂ ਕੋਈ ਲੀਕ ਨਹੀਂ ਹੈਗੀਆਂ। ਤੇ ਆਪਾਂ ਤੁਹਾਨੂੰ ਐ ਪੂਰੀ ਤਸੱਲੀ ਕਰਾਉਣੀ ਆ ਟਰੈਕਟਰ ਦੀ। ਚੱਕ ਦੇ ਉਹ ਦੂਆ ਲੀਵਰ ਛੇੜ ਵੀਰੇ, ਪਰਲਾ ਪਰਲੀ ਸਾਈਡ ਵਾਲ ਚੱਕ ਦੇ।
ਪਰਲੀ ਸਾਈਡ ਵਾਲਾ
ਇਹ ਹੌਲੀ ਚੱਕਦਾ ਬਾਈ, ਬੰਦੇ ਦਾ ਥੋੜਾ ਹੱਥ ਘੱਟ ਖੁੱਲਿਆ ਵਾ ਟਰੈਕਟਰ ਤੇ। ਚੱਕ ਦੇ ਬਸ ਬਸ ਬੰਦ ਕਰ ਦੇ ਟਰੈਕਟਰ। ਲੋ ਬਾਈ, ਜਿੱਥੇ ਲਿਫਟ ਖੜੀ ਹੈ ਇੱਥੇ ਹੀ ਖੜੀ ਰਹੂਗੀ, ਮਾੜੀ ਜਿਹੀ ਨਹੀਂ ਲਿਫਟ ਹਲਾਊਗਾ ਬਾਈ। ਠੀਕ ਹੈ, ਜੇ ਬਾਈ ਲਿਫਟ 'ਚ ਕੋਈ ਦਿੱਕਤ ਹੁੰਦੀ ਤਾਂ ਆਟੋਮੈਟਿਕ ਲਿਫਟ ਬਾਈ ਹੌਲੀ ਹੌਲੀ ਥੱਲੇ ਆਉਣ ਲੱਗ ਜਾਂਦੀ ਝਟਕੇ ਮਾਰ ਕੇ।
ਹੌਲੀ ਹੌਲੀ ਆਉਣ ਲੱਗ ਜਾਂਦੀ ਥੱਲੇ।
ਤੇ ਬਾਕੀ ਬਾਈ ਆਪਾਂ ਤੁਹਾਨੂੰ ਉਹੀ ਮਤਲਬ ਕਿ ਤਸੱਲੀ ਕਰਾ ਰਹੇ ਹਾਂ, ਦੇ ਕੇ ਤੁਹਾਡੀ ਪੂਰੀ ਤਸੱਲੀ ਹੋ ਜਾਵੇ। ਬਾਕੀ ਟਰੈਕਟਰ ਬਾਈ ਹੋਰ ਵੀ ਤੁਹਾਨੂੰ ਪਤਾ ਆਪਣੇ ਕੋਲ ਸਾਰੇ ਹੀ ਖੜੇ ਨੇ। ਅਰਜਨ ਵੀ ਆਇਆ ਆਪਣੇ ਕੋਲ ਉੱਨੀ ਮਾਡਲ, ਠੀਕ ਹੈ ਜੀ। ਤੇ ਸੱਠ ਵੀ ਇੱਕ ਆਇਆ ਨੌ ਦੋ ਹਜ਼ਾਰ ਨੌ ਮਾਡਲ ਹੋਰ, ਉਹਦੇ ਜਾਣੀ ਕਿ ਥੋੜ੍ਹਾ ਜਿਹਾ ਕੰਡੀਸ਼ਨ ਠੀਕ ਠਾਕ ਜੀ ਉਹ ਟਰੈਕਟਰ ਦੀ, ਟਰੈਕਟਰ ਵਧੀਆ ਹੈ, ਟਾਇਰ ਟੂਰ ਨਾਲ ਦੇ ਨੇ ਉਹਦੇ ਵੀ। ਠੀਕ ਹੈ ਜੀ। ਬਾਕੀ ਇੱਧਰ ਕਾਲੇ ਵੀਰੇ ਉਰੇ ਇੱਥੇ ਬੂਟੇ ਲਾ ਦੇਣੇ ਆਪਾਂ ਨੇ, ਠੀਕ ਆ ਹਨਾ, ਬੂਟਾ ਵਧੀਆ ਹੁੰਦਾ ਉਰੇ,
ਕਈ ਕਾਮਯਾਬ ਹੋਣਾ ਉਰੇ। ਹਾਂ ਹਾਂ, ਬੂਟੇ ਵਾਲੀ ਓ ਜ਼ਮੀਨ ਹੈ।
ਸੇਮ ਵਾਲਾ ਏਰੀਆ, ਬੂਟੇ ਲਾ ਕੇ ਵਿੱਚ ਗੰਨਾ ਅਠਾਸੀ ਅਠੂਸੀ ਲਾ ਦਿੰਨੇ ਆ।
ਹਾਂ
ਕਾਲੇ ਐਂ ਵੀਰੇ ਆਪਾਂ ਨੂੰ ਪੈਂਦਾ ਥੋੜਾ ਗੇੜ, ਉਰੇ ਆਪਾਂ ਦੇ ਡੇਲੀ ਡੂਲੀ ਆ ਨਹੀਂ ਹੋਣਾ।
ਹਾਂ,
ਆਏਂ ਆ ਵੀ ਨਾਲ ਮੋਟਰ ਹੈਗੀ, ਕਦੇ ਪਾਣੀ ਪੂਣੀ ਲਾਤਾ ਵਿੱਚ, ਠੀਕ ਨੀ, ਬੂਟੇ ਹੀ ਕਾਮਯਾਬ ਹੋਣੇ ਆ।
ਬੂਟੇ ਹੀ ਕਾਮਯਾਬ ਹੋਣੇ ਉਰੇ।
ਬਾਕੀ ਜੇ ਕੋਈ ਹੋਰ ਸਲਾਹ ਦੇਣੀ ਦੇ ਦੇ। ਕਾਲੇ ਮੈਂ ਖਾਲ ਲੈਣਾ ਯਾਰ ਵੀ ਖਾਲ ਕਿੱਧਰ ਨੂੰ ਪਾਈਏ ਯਾਰ, ਜ਼ਮੀਨ ਹੈਗੀ ਉਹ ਉੱਥੇ, ਉਹ ਉਧਰ ਗਾਹਾਂ ਦਾ ਖੂੰਜਾ ਜਿਹਾ ਘੁੰਮਦਾ ਨਾਲ, ਥੋੜਾ ਜਿਹਾ ਖਾਲ ਦੇ ਵਿੱਚ ਪਿਆ ਵੀ ਖਾਲ ਕਿੱਧਰ।
ਮੋਟਰ।
ਹਾਂ ਆਹ ਮੋਟਰ ਹੈ,
ਜਾਊਗੀ ਲੱਗ।
ਆਇਓ ਪਊਗੀ ਖਾਲ ਥੱਲੇ ਨੂੰ ਹੈ।
ਹਾਂ, ਲੱਗ ਲੱਗ ਪਈ।
ਵੈਸੇ ਕਾਲੇ ਖਾਲ ਇੱਕ ਉੱਪਰ ਨੂੰ ਹੀ ਪਾਉਣੀ ਪੈਣੀ, ਮੈਂ ਨਾ ਉੱਪਰ ਨੂੰ ਪਾ ਕੇ ਉਹ ਉੱਥੇ ਖੁੰਝੇ ਚ ਨੂੰ ਪਾਣੀ ਤਾਰ ਲਈ ਨੱਕਾ ਬਣਾ ਕੇ, ਹਨਾ, ਟੋਟੇ ਰੱਖ ਕੇ।
ਫੇਰ ਫੇਰ ਤਾਂ ਜੱਗੂ ਘੱਗ ਪਈ ਜਾਣਾ ਉੱਥੇ।
ਅੱਛਾ
ਰੇਤਾ ਆ ਇਹ ਯਾਰ।
ਘੱਗ ਪਈ ਜਾਣਾ ਉੱਥੇ ਨੂੰ ਉੱਚੀ।
ਨਹੀਂ, ਪੈਪ ਲਾ ਦਾਂਗੇ ਦਸ ਇੰਚੀ ਪੈਪ ਲਾ ਕੇ ਨਾ ਕਾਲੇ, ਪੈਪ ਨਾਲ ਪਾਣੀ ਤਾਰ ਦਾਂਗੇ ਥੱਲੇ ਨੂੰ, ਹਨਾ, ਐਂ ਹੁੰਦਾ।
ਜਾਂ ਫਿਰ ਪੱਕਾ ਨੱਕਾ ਬਣੇ। ਹੂੰ, ਪੱਕਾ ਨੱਕਾ ਬਣੇ।
ਨਹੀਂ ਫਿਰ ਕਾਲੇ ਖਾਲਾਂ ਦੋ ਪਾਉਣੀ, ਉੱਪਰ ਨੂੰ ਖਾਲ ਲੈਦੀ ਪਾਉਣੀ ਪੈਣੀ, ਥੱਲੇ ਨੂੰ ਖਾਲ ਲੈਦੀ ਪਾਉਣੀ ਪੈਣੀ।
ਉੱਪਰ ਵਾਲੇ ਵੀ ਆ।
ਉੱਪਰ ਵਾਲਾ ਵੀ ਵੀਰੇ ਐ ਸਿੱਧਾ ਹੀ ਸਿੱਧਾ ਖੇਤ ਹੈ।
ਆ ਇੱਥੇ ਤੱਕ ਆ।
ਹੂੰ, ਦੋ ਆ। ਤੇ ਬਾਕੀ ਵੀਰੇ ਚਲੋ ਠੀਕ ਆ ਵੀਰੇ। ਅਮਦੀ ਵੀਰੇ ਬੱਦਲ ਵੀ ਲੱਗ ਗਿਆ ਹੁਣ, ਤੂੰ ਕਰ ਟਰੈਕਟਰ ਸਟਾਰਟ, ਵਾਹ ਦੇ ਖੇਤ ਨੂੰ। ਠੀਕ ਆ, ਮੀਂਹ ਤੇ ਪਹਿਲਾਂ ਪਹਿਲਾਂ ਵਾਹ ਦੀਏ। ਕੋਈ ਵੀ ਬਾਈ ਹੋਇਆ ਫਾਰਮ ਸੱਠ ਲੈਣ ਦਾ ਸ਼ੌਕੀਨ ਤਾਂ ਦੇਖ ਲਿਓ। ਠੀਕ ਆ ਜੀ, ਇੰਨੇ ਆਪਣੇ ਕੋਲ ਘਰੇ ਖੜੂਗਾ ਇਹ ਟਰੈਕਟਰ ਹਫਤਾ ਦਸ ਦਿਨ। ਤੇ ਰੇਟ ਦਾ ਤੁਹਾਨੂੰ ਦੱਸਿਆ ਵਾ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਡਿਮਾਂਡ ਹੈ, ਇੱਕ ਸੱਤਰ ਬਾਈ, ਰੇਟ ਜਮਾਂ ਹੀ ਜਾਇਜ਼ ਆ। ਬਾਕੀ ਰੇਟ ਕੋਈ ਫਿਕਸ ਨਹੀਂ ਹੈਗਾ ਬਾਈ, ਜਾਇਜ਼ ਰੇਟ ਤੇ ਦੇਵਾਂਗੇ। ਜਿਹੜਾ ਮੇਰਾ ਵੀਰ ਆਊਗਾ ਦੇਖਣ, ਟਰੈਕਟਰ ਦੇਖ ਲਿਓ ਆ ਕੇ, ਤਸੱਲੀ ਕਰ ਲਿਓ, ਵਾਹ ਕੇ ਚੈੱਕ ਕਰ ਲਿਓ, ਰੂਟਾਵੇਟਰ ਤੇ ਚਲਾ ਲਿਓ। ਠੀਕ ਹੈ ਜੀ, ਤੇ ਰੋਪੜ ਦਾ ਹੀ ਨੰਬਰ ਹੈ। ਠੀਕ ਹੈ ਜੀ, ਤੇ ਜੇ ਕਿਸੇ ਨੂੰ ਕੋਈ ਵਿੱਚ ਦੇਣਾ ਹੋਇਆ ਵਾਧਾ ਘਾਟਾ, ਕੋਈ ਟਰੈਕਟਰ ਛੋਟਾ ਹੋਰ ਕਟਾਉਣਾ ਹੋਇਆ ਉਹ ਵੀ ਕੱਟ ਲਾਂਗੇ ਬਾਈ। ਤੇ ਠੀਕ ਨਹੀਂ ਕਾਲੇ ਬਾਈ? ਜ਼ਿਆਦਾਤਰ ਤਾਂ ਕਾਲੇ ਜ਼ਿਆਦਾਤਰ ਟਰੈਕਟਰ ਵਿੱਚੇ ਕੱਟ ਹੁੰਦੇ ਆ ਬੰਦੀ ਵੀਰੇ।
ਸਹੀ ਗੱਲ।
ਹਾਂ, ਕਿਉਂਕਿ ਕੋਈ ਉਹ ਜ਼ਿਮੀਂਦਾਰ ਕਾਲੀ ਤੇ ਉਹ ਟਰੈਕਟਰ
ਜਿਹਨੇ ਲੈਣਾ ਟਰੈਕਟਰ ਉਹਦੇ ਕੋਲ ਪਹਿਲਾਂ ਵੀ ਹੁੰਦਾ ਕੋਈ ਨਾ ਕੋਈ।
ਪਹਿਲਾਂ ਹੁੰਦਾ ਹੀ ਹੁੰਦਾ, ਕੋਈ ਹੁੰਦਾ ਇਹਦੇ ਕੋਲ ਨਹੀਂ ਹੁੰਦਾ। ਨਹੀਂ ਬੰਦਾ ਕਹਿੰਦਾ ਚੱਲ ਵਿੱਚ ਕਟਾਉਣਾ, ਠੀਕ ਨਹੀਂ। ਟਰੈਕਟਰ ਕਾਲੇ ਆਏ ਆ ਵੀ ਫੰਕਸ਼ਨ ਇਹਦਾ ਮੈਂ ਸਾਰੇ ਹੀ ਆ, ਰਿਵਰਸ ਪੀਟੀਓ ਵੀ ਆ, ਡਬਲ ਕਲੱਚ ਵੀ ਆ, ਜਾਣੀ ਕਿ ਵੀ ਘੱਟ ਰੇਟ ਮਾ ਫੰਕਸ਼ਨ ਸਾਰੇ ਹੀ ਆ ਜਾਣੇ ਇਹ ਚ। ਜਿੱਦਾਂ ਕਹਿੰਦੇ ਰੋਟਾਵੇਟਰ ਵਾਸਤੇ ਡਬਲ ਕਲੱਚ ਲੈਣਾ ਹੁੰਦਾ ਏ, ਠੀਕ ਹੈ ਜੀ। ਰਿਵਰਸ ਪੀਟੀਓ ਦਾ ਜ਼ਿਆਦਾਤਰ ਰੀਪਰ ਉੱਪਰ ਲੋਡ ਪੈਂਦੀ ਹੈ, ਰੋਟਾ ਰੋਟਾਵੇਟਰ ਲੋਡ ਪੈਂਦੀ ਨਹੀਂ ਹੈਗੀ। ਬਾਅਦ ਆਉਂਦੀ ਵੀਰੇ ਕਰ ਸਟਾਰਟ ਤੋਂ। ਬੱਦਲ ਬਾਈ ਪੂਰਾ ਚੜਿਆ, ਦੇਖੋ ਐਨ ਕਾਲਾ ਹੀ ਕਾਲਾ ਹੋ ਗਿਆ। ਤੇ ਬਾਕੀ ਇਹਦਾ ਨਾਲ ਬਾਈ ਉਹ ਦੇਖੋ, ਤੁਸੀਂ ਦੇਖ ਸਕਦੇ ਹੋ ਪੋਲਟਰੀ ਫਾਰਮ ਹੈ ਬਹੁਤ ਤਕੜਾ। ਜਿਹੜਾ ਪਿੱਛੇ ਜੇ ਮੱਖੀ ਦਾ ਰੌਲਾ ਪਿਆ ਤਾਂ ਬਾਈ ਵੀ ਸਾਡੇ ਏਰੀਏ 'ਚ ਮੱਖੀ ਬਹੁਤ ਵੱਧ ਗਈ ਪਿੰਡਾਂ 'ਚ, ਆਹ ਪੋਲਟਰੀ ਫਾਰਮ ਕਰਕੇ ਹੀ ਵਧੀ ਦੀ ਬਾਈ। ਹੁਣ ਪਤਾ ਨਹੀਂ ਇਹਨਾਂ ਕਹਿੰਦੇ ਕੋਈ ਦਵਾਈ ਦਵਾਈ ਜੀ ਪਾਈ ਹੈ ਕਿ ਨਹੀਂ ਪਾਈ, ਹੁਣ ਥੋੜ੍ਹੀ ਜਿਹੀ ਦਬ ਗਈ ਵੈਸੇ ਮੱਖੀ, ਫਿਰ ਦੇਖਦੇ ਹੁਣ ਦੁਬਾਰਾ ਵੀ ਹੁੰਦੀ ਹੈ ਕਿ ਨਹੀਂ ਹੁੰਦੀ। ਲੋ ਬਾਈ ਜਵੀ ਹੁਣ ਬੱਚੇ ਵਾਹ ਦੇਣੀ ਆ। ਬਾਕੀ ਕਾਲੇ ਵੀਰੇ ਹੋਰ ਨਵੀਂ ਤਾਜੀ ਕੋਈ ਹੈਂ?
ਬੜਾਂਗਾ ਬਹੁਤ ਕਰਦੀਆਂ ਤਵੀਆਂ, ਤਵੀਆਂ ਬੜਾਂਗਾ ਬਹੁਤ ਕਰਦੀਆਂ।
ਤਵੀਆਂ ਹਾਂ ਤਿੱਖੀਆਂ ਨਾ ਪੂਰੀਆਂ ਵੜਦੀਆਂ, ਹਾਂ ਘਸੀਆਂ ਵੀ ਪੂਰੀਆਂ।
ਕਦੀਆਂ ਜਵੀ ਜੀ ਵਿੱਚੇ ਪਾ ਦੇਣੀ।
ਜਵੀ ਜੀ ਵਾਹ ਦੇਣੀ ਯਾਰ। ਜਵੀ ਜੀ ਵੀਰੇ ਜਿਹੜੇ ਬੰਦੇ ਕੋਲ ਪਹਿਲਾਂ ਦੀ ਜ਼ਮੀਨ ਉਹਨੇ ਲਾਈ ਵੀ ਤੇ ਉਹਨੂੰ ਬਹੁਤ ਦਿਨ ਦਾ ਕਹਿਣਾ, ਉਹ ਬਾਈ ਕਹਿੰਦਾ ਯਾਰ ਹੁਣ ਕਿੰਨੀ ਕੁ ਵੱਢ ਲਵਾਂ ਕਹਿੰਦਾ ਯਾਰ।
ਇਹ ਵੀ ਐ ਦੁਬਾਰਾ ਫੁੱਟੀ ਹੋਈ ਹੈ।
ਹਾਂ ਦੁਬਾਰਾ ਫੁੱਟੀ ਦੂਈ ਵੱਢਦੀ। ਕਾਲੇ ਬੂਟੇ ਪੱਟ ਹੋਏ ਵੀਰੇ ਚੋਂ।
ਅੱਛਾ।
ਹਾਂ ਬੂਟੇ ਪੱਟ ਹੋਏ ਵੇ ਜ਼ਮੀਨ ਚੋਂ। ਲੋ ਬਾਈ ਮੀਂਹ ਆ ਗਿਆ ਰੱਬ ਐਨ ਬੱਦਲ ਚੜ ਕੇ। ਤੇ ਠੀਕ ਹੈ ਕਾਲੇ ਵੀਰੇ, ਧੰਨਵਾਦ ਤੇਰਾ।
ਠੀਕ ਹੈ ਵੀਰੇ।
ਠੀਕ ਹੈ ਬਾਈ, ਵੀਡੀਓ ਵਿੱਚ ਇੰਨਾ ਹੀ ਜੀ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਬਾਕੀ ਜੇ ਕਿਸੇ ਮੇਰੇ ਵੀਰ ਨੇ ਟਰੈਕਟਰ ਸਿੱਧਾ ਸੇਲ ਕਰਨਾ ਹੁੰਦਾ ਤਾਂ ਉਹ ਵੀ ਬਾਈ ਜਰੂਰ ਦੱਸਿਆ ਕਰੋ। ਆਪਣੇ ਟਰੈਕਟਰ ਦੀਆਂ ਫੋਟੋਆਂ ਵੀਡੀਓ ਸੈਂਡ ਕਰ ਦਿਆ ਕਰੋ, ਰੇਟ ਨਾਲ ਜਰੂਰ ਮੈਂਸ਼ਨ ਕਰ ਦਿਆ ਕਰੋ ਜੀ। ਤੇ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਸਾਰੇ ਵੀਰਾਂ ਦਾ ਧੰਨਵਾਦ ਜੀ।